ਨਾ ਇੱਥੇ ਲਿਆ ਕੇ ਰੱਖੀ ਦੀਆਂ।
ਇਸ ਕਰਕੇ ਆਪਾਂ ਰੱਖੀ ਦੀਆਂ ਚੋਰੀ ਅਲਮਾਰੀ ਦੇ ਵਿੱਚ ਰੱਖੀ ਦੀਆਂ ਕਿ ਦੇ ਲਾ ਦੇ ਲਾ ਦੀਦੀ।
ਟੀਕਾ ਲੱਗਾ ਇਹਦੇ ਅੱਜ।
ਚੀਜੇ ਚੂਜੇ ਨਾ ਖਾਇਆ ਕਰੋ ਪੁੱਤ, ਕੁਰਕੁਰੇ ਲੇਸ। ਹਾਂਜੀ,
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਤੁਹਾਡਾ ਆਪਣਾ ਚੈਨਲ ਸਹਿਜ ਅਮਨ।
ਸਵਾਗਤ ਆ ਜੀ ਤੁਹਾਡਾ ਆਪਣਾ ਚੈਨਲ SehajAmanVlogs ਦੇ ਵਿੱਚ। ਤੇ ਆ ਸਹਿਜ ਅਮਨ ਦੀ ਅਮਨ ਵਲੌਗ ਦੀ ਫੈਮਿਲੀ ਆ ਜੀ, ਤੇ ਆਪਾਂ ਜਾ ਰਹੇ ਹਾਂ ਘੁੰਮਣੇ ਘੁੰਮਣੇ, ਤੇ ਤੁਸੀਂ ਸਾਰੇ ਨੇ ਇੱਦੀ ਵਲੌਗ ਨਾਲ ਬਣੇ ਰਹੋ ਜੀ। ਅਰੇ ਖਾਦਾ ਹੋਇਆ ਕੁਛ ਇਹ?
ਹੂੰ।
ਖਾਦਾ ਨਹੀਂ। ਕੀ ਖਾਦਾ ਸੀ ਇਹਨੇ?
ਕੀ ਪਤਾ ਕੀ ਖਾਂਦੀ ਆ। ਸਕੂਲੇ ਜਾਣਾ ਸੀ ਤਾਂ ਫੇਰ ਬਿਮਾਰ ਹੋ ਕੇ ਬਹਿ ਗਈ।
ਚੱਲ ਜਾ ਫਿਰ ਉੱਪਰ ਸਾਫ਼ ਕਰ। ਪਾਣੀ ਮਾਰ ਦੇ।
ਪਤਾ ਨਹੀਂ ਦਿਨੇ ਸਾਰੀ ਦਿਹਾੜੀ ਸਹੀ ਹੁੰਦੀ ਆ, ਜਦੋਂ ਸਕੂਲੇ ਜਾਣਾ ਹੁੰਦਾ ਤਾਂ ਬਿਮਾਰ ਹੋ ਕੇ ਬਹਿ ਜਾਂਦੀ ਆ। ਲੈ, ਉਹ ਕਹਿੰਦੀ ਕੀ ਆ, ਉਹ ਉੱਠ ਕੇ ਕਹਿੰਦੀ ਕੀ ਆ। ਦੀਦੀ ਬਿਮਾਰ ਹੋ ਗਈ ਆ ਸਹਿਜ ਦੀਦੀ।
ਥੱਪੜ ਮਾਰ ਡਰਾਮੇ ਕਰਨੇ ਤੇ। ਚੱਲ ਬਹਿ ਰਾ ਹੁਣ। ਅਰੇ ਖਾਦਾ ਹੋਇਆ ਕੁਛ ਇਹ?
ਹੂੰ।
ਖਾਦਾ ਨਹੀਂ ਕੁਛ।
ਤੁਹਾਨੂੰ ਮੈਂ ਕਿਹਾ ਨਾ ਚੀਜ਼ੀਆਂ ਲੈ ਕੇ ਦਿਆ ਕਰੋ ਬਾਹਰਲੀਆਂ ਇਹਨੂੰ ਬਿਲਕੁਲ ਵੀ। ਤੁਸੀਂ ਜਦੋਂ ਫਿਰ ਦੁਕਾਨ ਤੇ ਉਹਨੂੰ ਲੈ- ਨਿਆਣਿਆਂ ਨੂੰ ਲੈ ਕੇ ਜਾਂਦੇ ਆ ਤੇ ਫਿਰ ਨਿਆਣਿਆਂ ਨੇ ਲੈਣੀਆਂ ਹੀ ਆ ਉੱਥੋਂ। ਚੱਲ ਨਾ ਜਾ, ਲੰਮੀ ਪੈ ਜਾ ਹੁਣ ਜਾ ਕੇ।
ਇੱਥੇ ਕੀਤੀ ਉਲਟੀ, ਉੱਥੇ ਵੀ ਕੀਤੀ ਹੈ।
ਹੂੰ। ਲੰਮੀ ਪੈ ਜਾ ਸੈਂਡਲ ਲਾ ਕੇ ਹੁਣ। ਢਿੱਡ ਦੁਖਦਾ ਹੋਣਾ ਮੈਨੂੰ ਲੱਗਦਾ ਜ਼ਿਆਦਾ। ਜ਼ਿਆਦਾ ਦੁਖਦਾ। ਲੈਟਰਿਨ ਜਾਣਾ। ਦੇਖੀ ਤੇ ਸਾਰੀ ਦਿਹਾੜੀ ਟੀਵੀ ਦੇਖਿਆ ਨਾ ਤੇ ਉਹ ਲੈ ਉਹ ਵੀ ਜਾ ਕੇ ਉਧਰ ਰੋਣ ਲੱਗ ਪਈ। ਉਹ ਦੀਦੀ ਨੂੰ ਬੁਖਾਰ ਚੜ ਗਿਆ ਉਹਦੇ। ਚਲੋ ਉਲਟੀਆਂ ਕਰਤੀਆਂ ਸ਼ਾਇਦ ਨੇ।
ਤੂੰ ਕਦੋਂ ਚੰਬੜ ਗਈ? ਲਓ ਜੀ, ਸਵੇਰੇ ਸਵੇਰੇ ਉੱਠੇ ਸੀ, ਬਿਮਾਰ ਹੋ ਗਈ ਆ। ਹੁਣ ਸਕੂਲੇ ਘੱਲਣ ਲੱਗੇ ਸੀ, ਹੁਣ ਛੁੱਟੀ ਹੋ ਜਾਣੀ ਇਹਦੀ ਅੱਜ। ਮੈਡਮਾਂ ਨੂੰ ਫੋਨ ਕਰਦੇ ਆ ਕਿ ਉਹ ਬਿਮਾਰ ਆ। ਮੈਡਮ, ਇਹਨੂੰ ਫੋਨ ਕਰ ਦੋ। ਤੇ ਜਸਲੀਨ ਸਾਡੀ ਬਿਮਾਰ ਹੋ ਗਈ ਆ, ਮੂੰਹ 'ਚ ਪਾ ਲਿਆ ਜਾਨ। ਸਹਿ ਸਾਡੀ ਸਵੇਰ ਦੀ ਬਿਮਾਰ ਹੋਈ ਆ ਤੇ ਹੁਣ ਕੰਬਲ ਲੈ ਕੇ ਪਈ ਆ। ਜੱਸੂ ਦੀਦੀ ਬਿਮਾਰ ਹੋ ਗਈ ਹੈ? ਬਿਮਾਰ ਉਹ ਹੋਈ ਆ ਤੇ ਚੂੰ ਚੂੰ ਇਹਨੇ ਲਾਈ ਆ।
ਕੀ ਹੋਇਆ ਦੀਦੀ ਨੂੰ? ਤੈਨੂੰ ਪਤਾ ਸਾਰਾ, ਦਵਾਈ ਲੱਭ ਦਵਾਈ ਲੱਭਦੀ ਸਵੇਰੇ ਦੀ।
ਸਵੇਰੇ ਉਲਟੀਆਂ ਤਿਆਰ ਕੀਤੀ ਕੀਤੀ ਸਕੂਲੋਂ ਰਹਿਣ ਦਿੱਤੀ।
ਦਵਾਈ ਲੱਭੀ ਦੀਦੀ ਦੀ?
ਸਾਡੇ ਬਾਹਰ ਮੀਂਹ ਦੇਖੋ ਪੈਂਦੇ ਆ, ਮੀਂਹ ਬਹੁਤ ਪੈਂਦੇ ਆ, ਸਵੇਰ ਦਾ ਲੱਗਾ, ਬੱਦਲ ਬਹੁਤ ਹੋਇਆ ਪਿਆ।
ਲੱਭੀ ਦਵਾਈ ਲੱਭੀ ਸੀ ਇਹਦੀ? ਦਵਾਈ ਲੱਭਦੀ ਸੀ ਇਹ ਵੀ ਦੀਦੀ ਦੀ।
ਅੱਛਾ,
ਲੱਭੀ ਨਹੀਂ?
ਦਵਾਈ ਲੱਭਦੀ ਦੀਦੀ?
ਲੱਭੀ ਨਹੀਂ ਮੇਰੇ ਕੋਲ।
ਜੀ ਨੂੰ ਬੁਖਾਰ ਚੜ ਗਿਆ।
ਕੀ ਖੇਲਣਾ ਸੀਗਾ?
ਮੈਂ ਤਾਂ ਕੱਪੜੇ ਧੋ ਕੇ ਉੱਧਰ ਪਾਏ।
ਦੇਖਿਆ, ਗੰਦੀਆਂ ਚੀਜ਼ਾਂ ਨਾ ਖਾਇਆ ਕਰ।
ਗੰਦੀਆਂ ਚੀਜ਼ਾਂ ਖਾਣ ਨਾਲ ਬਿਮਾਰ ਹੁੰਦਾ ਬੰਦਾ।
ਲਓ ਜੀ, ਗੱਲ ਹੈਗੀ ਇਦਾਂ, ਆਪਣੇ ਬੱਚਿਆਂ ਨੂੰ ਕੁਰਕੁਰੇ, ਲੇਜ਼, ਪੌਪ, ਕੀ ਕਹਿੰਦੇ ਨੂੰ, ਜੂਫਨ ਚੀਜ਼ਾਂ ਨਾ ਦੋ।
ਜੂਫਨ, ਭੁਜੀਆ।
ਵੈਸੇ ਬੱਚੇ ਮੰਨਦੇ ਤਾਂ ਨਹੀਂ ਹੈਗੇ, ਪਰ ਬਟ ਫੇਰ ਵੀ ਜਿੰਨਾ ਘੱਟ ਕਰਨ ਦਾ। ਜੇ ਤੁਸੀਂ ਨਹੀਂ ਮੰਨਦੇ, ਇੱਕ ਪੈਕਟ ਲੈ ਲਓ, ਜੇ ਚਾਰ ਜਣੇ ਚਾਰੇ ਜਣੇ ਖਾਓ ਉਹਨੂੰ, ਇੱਕ ਨਾ ਦੋ ਪੂਰਾ। ਤੇ ਬਾਕੀ ਚੀਜ਼ਾਂ ਘਰ ਦੇ ਵਿੱਚ ਵੀ ਲਿਆ ਕੇ ਨਾ ਰੱਖੋ, ਰੱਖੀਆਂ ਉੱਦਾਂ ਆਪਾਂ ਵੀ, ਪਰ ਇਹ ਫਿਰ ਚੋਰੀ ਚੋਰੀ ਖਾ ਲੈਂਦੇ ਆ।
ਫਿਰ ਸਾਡੇ ਜਦੋਂ ਪ੍ਰਾਹੁਣੇ ਪ੍ਰਾਹੁਣੇ ਹੁੰਦੇ, ਫਿਰ ਸਾਨੂੰ ਨਾ ਇੱਥੇ ਲਿਆ ਕੇ ਰੱਖੀ ਦੀਆਂ।
ਇਸ ਕਰਕੇ ਆਪਾਂ ਰੱਖੀ ਦੀਆਂ ਚੋਰੀ ਅਲਮਾਰੀ ਦੇ ਵਿੱਚ ਰੱਖੀ ਦੀਆਂ ਕਿ ਨਿਆਣੇ ਸਾਡੇ ਤੋਂ ਬਿਨਾਂ ਪੁੱਛੇ ਨਾ ਖਾਣ ਚੀਜ਼ ਨੂੰ।
ਹੁਣ ਅਲਮਾਰੀ 'ਚ ਵੀ ਗਿੱਜ ਗਏ ਆ ਉਹ,
ਹੁਣ ਅਲਮਾਰੀ 'ਚ ਆਪਾਂ ਲੋਕ ਨਹੀਂ ਲਾਈਦਾ, ਅਲਮਾਰੀ ਦੇ ਵਿੱਚੋਂ ਭੁਜੀਆ ਪੈਕਟ ਬੰਦ ਕਰ ਲਓ, ਸਾਰਾ ਖਾਲੀ ਕਰਤਾ ਮੈਂ, ਤਾਂ ਕਰਕੇ ਲੁਕੋ ਕੇ ਰੱਖੀ ਦੀਆਂ ਆਪਾਂ।
ਤਾਂ ਲੁਕੋ ਕੇ ਰੱਖੀਆਂ। ਦੇਖ ਲੈ, ਪੂਰੇ ਦਾ ਪੂਰਾ ਪੈਕਟ ਲੁਕੋ ਕੇ ਰੱਖ।
ਵਿੱਚ ਕਈ ਵਿੱਚ ਇੱਕ ਦੋ ਜਣੇ ਕਹਿੰਦੇ ਆ ਨਾ ਅਲਮਾਰੀ ਉਹ ਤੋਂ,
ਬਿਸਕੁਟ ਵੀ ਡਿੱਗ ਗਏ।
ਇੱਕ ਦੋ ਜਣੇ ਵਿੱਚ ਕਹਿੰਦੇ ਹੁੰਦੇ ਨਾ ਕਿ ਅਲਮਾਰੀ 'ਚ ਰੱਖੇ ਆਏ ਉਹ, ਇਸ ਕਰਕੇ ਰੱਖੀ ਦੀਆਂ। ਦੇਖੋ ਭਰੇ ਆ ਤੇ ਸਵੇਰੇ ਰੋਟੀਆਂ ਕਰਨ ਲੱਗ ਪਏ।
ਭੁਜੀਆ ਸਾਰਾ ਪੈਕਟ ਖਾਲੀ ਕਰਕੇ ਅੰਦਰ ਰੱਖਤਾ। ਮੈਂ ਇੱਧਰ ਮੀਂਹ ਲੱਗਾ ਆ, ਮੀਂਹ ਵਿੱਚ ਮੈਂ ਧੋਲੇ ਕੱਪੜੇ। ਹੁਣ ਮੈਂ ਆਹ ਦੇਖ ਲਓ, ਇੱਦਾਂ ਸੁੱਕਣੇ ਪਾਏ ਆ, ਇੱਦਾਂ ਸੁੱਕਣੇ ਪਾਏ ਹੁਣ।
ਬਾਰਿਸ਼ ਕਾ ਮੌਸਮ ਹੈ
ਆਹ ਦੇਖੋ, ਮੈਂ ਕੱਪੜੇ ਧੋਲੇ ਬਾਰਿਸ਼ ਚ, ਨਿਆਣਿਆਂ ਸਾਰੇ ਗਿੱਲੇ ਕੀਤੇ ਸੀ। ਹੁਣ ਮੈਂ ਇੱਦਾਂ ਸੁੱਕਣੇ ਪਾਏ, ਮੈਂ ਕਿਹਾ ਸੁੱਕ ਜੂਗੇ ਮਾੜੇ ਮੋਟੇ, ਹੋਰ ਕੀ ਹੋਰ ਕਿਆ। ਨਾ ਗਿੱਲੇ ਕਰ ਕੱਪੜੇ, ਹੈ ਨੀ ਗੇ ਪਾਉਣ ਨੂੰ। ਤੁਸੀਂ ਕੱਲ ਵੀ ਗਿੱਲੇ ਕਰਾ ਕਰਾ ਕੇ ਪਾਤੇ। ਇੱਧਰ ਆ ਲੰਮੀ ਪਈ ਆ ਬੇਬੋ।
ਇਹ ਲਾ ਦੇ ਲੱਦੀ ਦੀ
ਟੀਕਾ ਲੱਗਾ ਇਹਦੇ ਅੱਜ, ਬਿਮਾਰ ਹੋ ਗਈ
ਟੀਕੇ ਨਾਲ ਰੋਣ ਦੀ ਕਾ ਟੀਕੇ ਨਾਲ ਹੀ ਰੋਣਾ ਪਈ ਹੈ,
ਹੈ। ਕੰਬਲ ਤੇ ਪਾਉਂਦੀ ਇਹਨੂੰ।
ਟੀਕੇ ਨਾਲ ਹੀ।
ਸੌਂ ਗਈ ਆ ਹੁਣ, ਟੀਕਾ ਲਗਾਇਆ।
ਚਲਾ ਦੇ ਤੈਨੂੰ ਕਰਕੇ। ਚੱਲ ਸਲਾ, ਸੌਂ ਜਾ ਹੁਣ ਪੁੱਤ, ਹੁਣ ਮੇਰਾ ਪੁੱਤ।
ਚਲ,
ਚੀਜ਼ੇ ਚੂਜੇ ਨਾ ਖਾਇਆ ਕਰੋ ਪੁੱਤ, ਕੁਰਕੁਰੇ ਲੇਸ।
ਪਖੰਡ ਕਰਦੀ ਲੱਗਦਾ ਇਹ ਜਾਣ ਕੇ।
ਮਾਰ ਗਿੱਚੀ ਦੇ ਇੱਕ।
ਮੈਂ ਕਿਹਾ ਸੁੱਤੀ ਆ।
ਸੌਂ ਜਾ ਫੇ। ਦੱਸ ਨਾਲੇ ਸਾਰਿਆਂ ਨੂੰ ਕਿ ਕੁਰਕੁਰੇ ਲੇਸ ਨਹੀਂ ਖਾਈਦੇ। ਦੱਸ ਇੱਧਰ, ਦੱਸ ਇੱਧਰ ਪਹਿਲੇ।
ਇਹ ਪਤਾ ਟੀਕਾ ਲਗਾ ਕੇ ਸਹੀ ਹੋ ਗਈ
ਹਾਂ, ਟੀਕੇ ਨਾਲ ਫਰਕ ਪਿਆ ਚੰਗਾ, ਉਹਲੇ ਉਲਟੀ ਆ ਗਈ ਇਹਨੂੰ, ਦਵਾਈ ਲੈ ਕੇ ਆਣਾ ਸੀ।
ਹਨਾ।
ਦੇ ਚੱਲ ਕੇ ਚਿੰਬੜੀ ਮੈਨੂੰ।
ਟੀਕਾ ਲਗਾ ਲਿਆ ਬੰਦਾ ਸਿੱਧਾ ਹੀ। ਟੀਕਾ ਲੱਗਾ ਹਊ ਦੀ ਦੇ ਟੀਕਾ ਲੱਗਾ ਐਦਾਂ।
ਬੁਖਾਰ ਹੋਇਆ ਇਹਨੂੰ?
ਬੁਖਾਰ ਚੜਿਆ।
ਦਵਾਈ ਕਿੱਥੋਂ ਲਿਆਂਦੀ ਫਿਰ?
ਦਵਾਈ ਆਰੇ ਵਾਲੇ ਤੇ ਜਾ ਕੇ।
ਉਹਦੀ ਠੀਕ ਆ ਹੁਣ।
ਹੂੰ।
ਮੈਂ ਗੱਲਾਂ ਬਾਤਾਂ ਕਰਦੀ ਆ, ਖੇਡਦੀ ਰਹਿੰਦੀ ਆ।
ਨਜ਼ਰ ਲੱਗ ਜਾਂਦੀ ਨਾ ਫੇਰ।
ਹਾਂ, ਮੈਂ ਲੱਗ ਜਾਂਦੀ ਆ, ਟਿੱਕਾ ਲਾ ਕੇ ਰੱਖਿਆ ਕਰੋ।
ਕਾਲਾ ਟਿੱਕਾ ਲਾਇਆ ਇਹਦੇ ਕੰਨ ਮਗਰ, ਫੇਰ ਵੀ ਲੱਗ ਜਾਂਦੀ ਹੈ।
ਅੱਛਾ। ਮੱਥੇ ਤੇ ਲਾਇਆ ਕਰੋ।
ਇਹਨੂੰ ਵੀ ਲੱਗ ਜਾਂਦੀ ਨਜ਼ਰ, ਇਹਨੂੰ ਵੀ। ਪਲੱਸ ਟੂ ਚ ਪੜ੍ਹਦੀ ਹੈ।
ਕੌਣ?
ਆ ਛੋਟੀ ਕੁੜੀ ਬਾਰ੍ਹਵੀਂ ਚ ਹੋ ਗਈ।
ਪਹਿਲੀ ਚ ਪੜ੍ਹਦੀ, ਪਹਿਲੀ ਚ।
ਬਾਰ੍ਹਵੀਂ ਚ।
ਹੂੰ ਹੂੰ ਐਸੇ ਦੀ ਬਾਰ੍ਹਵੀਂ ਚ ਕਰ।
ਅਗਲੇ ਸਾਲ ਨੌਕਰੀ ਲੱਗ ਜਾਣਾ, ਨੌਕਰੀ ਮਿਲ ਜਾਣੀ।
ਉਹ ਕਰੂਗੀ ਨੌਕਰੀ, ਇਹਨੂੰ ਕੀ ਕਰਨੀ ਹੈ?
ਅੱਛਾ, ਇਹ ਕਿਹੜੀ ਨੌਕਰੀ ਕਰੂਗੀ?
ਜਿਹੜੀ ਮਰਜ਼ੀ ਮਿਲ ਜਾਏ, ਇੱਥੇ ਕੀ ਦਾ।
ਹੂੰ, ਕਿੱਦਾਂ ਫਰਿੱਜ ਚੱਲਦੀ ਵਧੀਆ?
ਹਾਂ, ਠੀਕ ਠਾਕ ਆ। ਚਾਰਜਰ ਤੁਹਾਡੇ ਚੱਲਦਾ ਭਲਾ ਆਹ? ਇਹਦਾ ਮੇਰਾ ਫੋਨ ਬੰਦ ਹੋ ਜਾਣਾ ਹੈਂ।
ਹੂੰ, ਪੀ ਜਾਣਾ ਠੰਡਾ ਪਾਣੀ ਕਿ ਪੀ ਜਾਣਾ ਠੰਡਾ ਪਾਏ ਥੋੜੀ ਲੱਗਣਾ ਇਹਨੂੰ, ਇਹ ਨੀ ਲੱਗਣਾ ਇਹਨੂੰ, ਇਹ ਨਹੀਂ ਲੱਗਣੇ ਇਹਨਾਂ ਨੂੰ।
ਮੈਂ ਕੁੜੀ ਲਾਉਣਾ ਇਹ ਕਿੱਦਾਂ ਲੱਗਣਾ? ਹਾਂ, ਦੇਖਦੀ ਆ ਭਾਈ ਲਾਲ ਸ਼ੈਲ ਲਾ।
ਜਿਸ ਚੁੱਪ ਜਿਹਾ ਕਰਦੀ ਮੈਨੂੰ ਦੇਖੋ, ਜਿਸ ਕਰ ਚੁੱਪ ਚਾਹੀ ਨਾ ਕਰ, ਸਹੀ ਨਾ ਕਰ, ਜਿੱਦਾਂ ਪਹਿਲਾਂ ਕਰਦੀ ਸੀ। ਜਿੱਥੋਂ ਨੂੰ ਪਿਆਰ ਹੁੰਦਾ ਦੇਖੋ ਮੇਰੇ ਤੇ। ਹਾਂ, ਤੇ ਮੈਨੂੰ ਨਾਡੀਆ ਕਰਦਾ, ਤੇ ਮੈਨੂੰ ਨਾਡੀਆ ਕਰਦਾ, ਜਿੱਥੋਂ ਮੇਰਾ ਕਾਕਾ ਨੂੰ ਨਾ ਆ ਤੂੰ ਨਾਡੀ ਕਰੀ ਆਏ। ਜਿਸੋ ਕਹਦੇ ਅੰਮਾ,
ਮਾਮਾ,
ਪਾਪਾ, ਦੀਦੀ,
ਪਾਪਾ, ਦੀਦੀ, ਆਈ,
ਦਾਦੂ, ਦਾਦੀ ਜੀ,
ਦਾਦਾ,
ਨਾਨੀ ਜੀ,
ਤੈਨੂੰ,
ਪਾਪਾ ਜੀ, ਪਾਪਾ ਜੀ, ਪਾਪਾ ਜੀ,
ਪਾਪਾ, ਪਾਪਾ, ਦਾਦੀ,
ਦਾਦੂ ਜੀ,
ਦਾਦਾ,
ਨਾਨਾ ਜੀ, ਨਾਨੀ,
ਨਾਨਾ, ਨਾਨਾ,
ਦਾਦੂ,
ਬਾਬਾ,
ਦਾਦੂ,
ਬਾਬਾ,
ਮਮਾ, ਕਸਾਜੂ,
ਬਾਜੀ,
ਕਸਾਜ, ਮੇਰਾ ਕੱਟੋ ਕਸਾਜ, ਸਾਜੂ।
ਦਾਦਾ, ਦਾਦਾ।
ਜੱਛੂ ਦੇ ਕੁੱਟੋ ਸਾਰਿਆਂ ਨੇ, ਜੱਛੂ ਨੂੰ। ਮੈਨੂੰ ਇਦਾਂ ਕੁੱਟਦੀ ਆ, ਦੇਖ ਲਓ, ਆ ਦੇਖ ਲਓ, ਜਸਲੀਨ ਕੁੱਟਦੀ ਆ।
ਨੋ ਜੱਸੂ ਨੋ ਪੁੱਤ, ਨਾ ਕਰ ਪੁੱਤ।
ਪਿੱਛੋਂ ਕੁੱਟਦੀ ਆ ਮੈਨੂੰ।
ਏ ਛੱਡ, ਛੱਡ ਮੇਰੀ ਬਾਹ ਘਰ ਵਾਲੀ ਨੂੰ, ਛੱਡ ਦੇ, ਛੱਡ ਮੇਰੀ ਘਰ ਵਾਲੀ ਨੂੰ, ਛੱਡ ਜੱਸੂ,
ਛੱਡ ਛੱਡ ਛੱਡ।
ਛੱਡ ਦੇ ਪੁੱਤ ਮੇਰੀ ਘਰ ਵਾਲੀ ਨੂੰ। ਨਾ ਛੇੜ, ਨਾ ਛੇੜ, ਨਾ ਛੇੜ ਜੱਸੂ, ਨਾ ਮਾਰ, ਨਾ ਮਾਰ, ਨਾ ਮਾਰ, ਨਾ ਮਾਰ।
ਅੰਮਾ ਅੰਮਾ ਅੰਮਾ।
ਰੋਟੀ ਖਲਾਰਾ ਕਿੰਨੇ ਪਾਇਆ?
ਆ ਦੇ ਦੋ ਇਹਨੂੰ ਸਹਿਜ ਨੂੰ ਖਾਣ ਨੂੰ।
ਖਲਾਰਾ ਹੈ ਕਿੰਨੇ ਪਾਇਆ ਖਲਾਰਾ? ਇਹਨੇ ਨਹੀਂ ਖਾਣੀ, ਕਹਿੰਦੀ ਮੈਂ ਨਹੀਂ ਖਾਣੀ।
ਹਾਂ,
ਦਾ ਦਾਲ ਚੌਲ ਦੇ ਦੋ। ਨਹੀਂ, ਚੌਲ ਚੌਲ ਪਾਣੇ ਹੈ।
ਤੇ ਇਹ ਵੀ ਚੌਲ ਹੀ ਆ।
ਮੂੰਹ ਤੇਰਾ ਸਹੀ ਹੋਏਗਾ, ਮਿੱਠਾ ਜਿਹਾ ਖਾਣਾ ਸਹੀ ਹੋ ਜਾਣਾ।
ਚੱਕ ਚੱਕ ਆ ਖਲਾਰਾ ਕਿੰਨੇ ਪਾਇਆ? ਦਾਣੇ ਕਿੰਨੇ ਸਿੱਟੇ ਇੱਥੇ ਇਹਨੇ?
ਔਰ ਝਾੜੂ ਲੈ ਕੇ ਆਈ ਜਿਹੜੀ।
ਓਏ ਵੇ ਤਾਂ ਕੁੜੀ ਨਾ ਤਾਂ ਅਫਲਾਤੂਨੀ ਆ, ਅਫਲਾਤੂਨੀ ਆ। ਝਾੜੂ ਲੈ ਘੁੰਮਦੀ, ਝਾੜੂ ਪਵਾਨੇ ਆਉਂਦਾ ਹੈਗਾ ਤੈਨੂੰ ਝਾੜੂ? ਚੱਲ ਝਾੜੂ ਫੇਰ ਸਾਰਾ ਹੀ, ਝਾੜੂ ਫੇਰ ਸਾਰਾ, ਬੂਟ ਬਾਟ ਚੱਕ ਕੇ ਕੱਪੜੇ ਕੁੱਪੜੇ ਸਾਰੇ ਸਾਈਡ ਤੇ ਰੱਖ।
ਫੇਰੋ ਫੇਰੋ ਝਾੜੂ ਫੇਰੋ, ਚਲੋ ਫੇਰੋ ਝਾੜੂ, ਝਾੜੂ ਫੇਰ, ਚੱਲ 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 ਝਾੜੂ ਫੇਰ।
ਚੱਲ ਆ ਜਾ, ਆ ਇੱਧਰ ਆ ਜਾ।
ਇਹ ਸੈਰ ਕਰਕੇ ਅੱਜ ਕੰਬਲ ਇੱਥੇ ਪਿਆ ਆ। ਚਲੋ ਚਲੋ, ਇਹ ਝਾੜੂ ਦੇ ਫੇਰਦੀ, ਝਾੜੂ ਫੇਰ।
ਸਹਿਜ ਅੱਜ ਰਾਤ ਦੀਆਂ ਉਲਟੀਆਂ ਕਰਨ ਡਈ ਆ। ਸਹਿਜ ਕਰ ਰਹੀ ਆ ਰਾਤ ਕੀ ਉਲਟੀ, ਰਾਤ ਦੀ ਠੀਕ ਨਹੀਂ ਹੈਗੀ ਉਹ। ਉਹ ਹੋ ਰਹੇ ਆ ਸਾਹਮਣੇ ਟੱਕਰੇ ਤੇ ਧੁੱਪ ਪੈ ਰਹੀ ਸਾਹਮਣੇ।
ਹਾਂ,
ਇੱਧਰ ਸਹਿਜੂ ਲਾ ਰਹੀ ਆਪਣਾ ਕੰਮ ਕਰ ਰਹੀ ਆ ਤੇ ਇੱਧਰ ਮੈਂ ਲੈ ਕੇ ਆਇਆ ਖੀਰ ਆਪਣੇ ਲਈ ਖਾਣ ਨੂੰ।
ਦੱਸੂ ਆ। ਉਧਰੋਂ ਕਹਿੰਦੀ ਚੌਲ ਖਾਣੇ ਆ,
ਉਹ ਕਹੀ ਜਾਂਦੀ ਚੌਲ ਖਾਣੇ ਆ ਤੇ ਇਹਨੂੰ ਕਿਹਾ ਖੀਰ ਖਾ ਲਾ, ਖੀਰ ਨਹੀਂ ਕਹਿੰਦੀ ਖਾਣੀ।
ਡਰਾਮੇ ਤੇ ਕਰੀ ਜਾਂਦੀ ਆ, ਚੌਲ ਵੀ ਨਹੀਂ ਖਾਣੇ ਹੁਣ ਤਾਂ।
ਤੇ ਘਰਦਿਆਂ ਨੇ ਖਾ ਲਈ ਆ ਖੀਰ ਤੇ ਆਹ ਮਾਤਾ ਨੇ ਆਪਣੀ ਰੱਖ ਲਈ ਇੱਕ ਸਾਈਡ,
ਮੇਰੀ ਪਈ ਹੁਣ, ਮੈਂ ਵੀ ਨਹੀਂ ਖਾਧੀ।
ਇਹਦੀ ਵੀ ਪਈ ਆ ਵਿੱਚ ਹੀ। ਹੁਣ ਚੌਲ ਦੇਣਗੇ ਇਹਨੂੰ।
ਹੂੰ, ਦੱਸੂ ਫੇਰ ਝਾੜੂ ਤੋਂ ਆਪਣੇ ਕੱਪੜੇ ਤੇ ਫੇਰ ਕੇ ਆ।
ਇਹ ਤਾਂ ਝਾੜੂ ਫੜ ਲਾ ਯਾਰ, ਇਹਨੇ ਐਵੇਂ ਪੰਗੇ ਲਈ ਜਾਂਦੀ। ਰੱਖ ਦੇ ਪੁੱਤ, ਤੈਨੂੰ ਝਾੜੂ ਨਹੀਂ ਆਉਂਦਾ ਹੁੰਦਾ ਮਨ। ਲਓ ਜੀ, ਇੱਧਰ ਹੁਣ ਜੱਸੂ ਨੇ ਜਿਹੜਾ ਖਲਾਰਾ ਪਾਇਆ ਸਵੇਰ ਦਾ ਨਜਿੱਠ ਦਈਏ ਹੁਣ।
ਆ ਚਾਦਰ ਬੜੀ ਵਧੀਆ ਹੈ।
ਦੋ ਤਿੰਨ ਵਾਰੀ ਚਾਦਰ ਵਿਛਾਉਣੀ ਪੈਂਦੀ ਦਿਨ ਚ ਮੈਨੂੰ ਲੱਗਦਾ।
ਹੋਰ ਨਿਆਣੇ ਦਾ ਘਰ ਏਦਾਂ ਹੀ ਹੁੰਦਾ, ਨਿਆਣਾ ਘਰ ਤਾਂ ਜਿੰਨੇ ਮਰਜ਼ੀ
ਕੋਈ ਚੀਜ਼ ਖਾਣੀ ਉਸ ਲਈ ਨਿਆਣੇ ਨੇ ਖਲਾਰਾ ਪਾ ਦੇ, ਜਿਹੜੀ ਮਰਜ਼ੀ ਚੀਜ਼ ਕੁਛ ਵੀ ਹੋਵੇ ਖਾਣਾ ਹੋਵੇ ਨਾਲ ਹੀ ਖਲਾਰਾ ਚਾਦਰ।
ਨਾਲ ਹੀ ਚੱਕ- ਨਾਲ ਹੀ ਫੇਰ ਚਾਦਰ ਤੇ ਤਾਂ ਬਹੁਤ ਪਾਉਂਦੀ ਏ।
ਮਤਲਬ ਕਿ ਜਿੰਨੀ ਵਾਰੀ ਕੁਛ ਖਾਣਾ ਉਨੀ ਵਾਰੀ ਆ ਭੁੰਨੇ ਦਾਣੇ ਸਿੱਟੀ ਦੇ ਨਹੀਂ ਖਿਲਾਰਤੇ ਨੇ ਸਾਰੇ, ਭੁੱਜੇ ਦਾਣੇ ਨਹੀਂ ਕਹਿੰਦੇ ਖਿਲਾਰੀ ਦੇ।
ਦੇਖ, ਫੜਾ ਇੱਧਰ, ਵੱਡੀ ਬਣੀ ਫਿਰਦੀ ਪੜਾਕ। ਤੇ ਤੁਸੀਂ ਇੱਕ ਨਾਦੀ ਕਰ ਦਿਆ ਕਰੋ ਕਦੀ ਕਦੀ, ਕਦੀ ਕਦੀ ਨਾਦੀਆਂ ਕਰ ਲਿਆ ਕਰੋ। ਹੈ ਵਾਹ, ਇਹ ਨਾਡੀਆਂ ਦੀ ਪਈ ਜਾਂਦੀ ਗੱਡੀ ਦੀ। ਚੱਲ ਚੱਲ ਇੱਥੋਂ, ਚੱਲ ਚੱਲ। ਸਹਿਜ ਦੀ ਨੂੰ ਵੀ ਕਰਕੇ ਨਾਦੀ ਜਾ, ਦੀ ਨੂੰ ਬੁਖਾਰ ਚੜਿਆ, ਨਾਦੀ ਕਰਕੇ ਆ। ਉਹਨੂੰ ਫਲਾਈਂਗ ਕਿਸੀ ਕਰਕੇ ਇਹਦਾ ਲੱਗਦਾ ਨਾ ਬਣਾਈ ਨਿਆਣਿਆਂ ਦਾ ਹੀ ਆ ਜ਼ਿਆਦਾ,
ਹੈਂ?
ਨਿਆਣਿਆਂ ਦਾ ਹੀ ਆ ਤੇ ਬਲੋ ਜ਼ਿਆਦਾ।
ਨਾ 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 ਨਾ।
ਨਾ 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 ਨਾ। ਆਹ ਹਾਲ ਵੇਖੋ, ਖਾਣਾ ਆਉਂਦਾ ਨਹੀਂ। ਆ ਦੇਖਿਓ ਖਾਂਦੀ। ਬਸ ਇਹਨੂੰ ਸਾਰੀ ਦਿਹਾੜੀ ਖਾਣ ਨੂੰ ਚਾਹੀਦਾ ਕੁਛ ਨਾ ਕੁਛ ਤੇ ਬੈੱਡ ਲਵੇੜਨ ਨੂੰ। ਹੁਣੇ ਮੈਂ ਬੈੱਡ ਸਾਫ਼ ਕੀਤਾ ਸੀ ਨਾ
ਕਹਿੰਦੇ ਆਪ ਖਿਲਾਇਆ ਕਰੋ ਨਿਆਣੇ ਨੂੰ, ਨਿੱਕੀ ਆ ਤਾਂ ਉਹ।
ਫਿਰ। ਚਲੋ ਫੇਰ ਖਿਲਾਓ।
ਮਾਂ ਨੂੰ ਕਹਿੰਦੇ ਆ, ਪੇ ਨੂੰ ਨੀ ਕਹਿੰਦੇ।
ਪੇ ਵੀ ਪੇ
ਕਹਿੰਦੇ ਮਾਂ ਨੂੰ ਕਿ ਆਪ ਖਿਲਵਾਇਆ ਕਰੇ ਬੱਚੇ ਨੂੰ। ਤੇ ਮਾਂ ਕਹਿੰਦੇ ਹਰ ਵੇਲੇ ਕਹਿੰਦੇ ਹਰ ਵੇਲੇ ਫੈਸ਼ਨ 'ਚ ਡੁੱਬੀ ਰਹਿੰਦੀ ਆ।
ਪੇ ਦੀ ਵੀ ਵਿੱਚੇ ਹੀ ਧੀ ਆ। ਹਾਂ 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 ਹੂੰ।
ਕਦੀ ਲਿਪਸਟਿਕ ਲਾ ਲਈ, ਕਦੀ ਬਿੰਦੀ ਲਾ ਲਈ, ਕਦੀ ਗੱਲਾਂ 'ਤੇ ਲਾ ਲਿਆ, ਕਦੀ ਮੂੰਹ 'ਚ ਥੱਪ ਲਿਆ, ਕਦੀ ਕੁਛ ਕਰ ਲਿਆ, ਕਦੀ ਪਾਰਲਰ ਪਾ ਲਿਆ, ਕਦੀ ਸਲਵਾਰ ਸੂਟ ਪਾ ਲਿਆ, ਕਦੀ ਭੰਗੜਾ ਪਾ ਲਿਆ, ਕਦੀ ਡਾਂਸ ਕਰ ਲਿਆ।
ਦੱਸੋ, ਪਾਪਾ ਨੂੰ ਖਿਲਾਉਣਾ ਚਾਹੀਦਾ ਨਾ। ਉਹ ਕਹਿੰਦੀ ਪਾਪਾ ਨੂੰ ਖਿਲਾਉਣਾ ਚਾਹੀਦਾ। ਆ ਲੈ, ਆਹ ਰੇ ਕਹਿੰਦੀ ਪਾਪਾ।
ਪਾਪਾ ਦੁਬਾਰਾ ਦੱਸੋ, ਚੇਤਾ ਭੁੱਲ ਗਿਆ,
ਮੈਨੂੰ ਨਹੀਂ ਆਉਂਦਾ ਹਿਸਾਬ ਕਿਤਾਬ ਕੋਈ ਵੀ ਆ।
ਕਰਾਓ ਕਰਾਓ ਨਿਆਣਿਆਂ ਨੂੰ ਹੋਮਵਰਕ।
ਦੁਬਾਰਾ ਭੁੱਲ ਗਿਆ।
ਆਹ ਦੇਖ ਹਿਸਾਬ ਕਿਤਾਬ, ਚਾਲੀ ਚ ਵੀਹ ਕੱਢੇ ਵੀਹ, ਵੀਹ ਚ ਵੀਹ ਕੱਢੇ ਵੀਹ, ਵੀਹ ਚ ਵੀਹ ਕੱਢੇ ਵੀਹ, ਪੱਚੀਆਂ ਚ ਪੱਚੀ ਕੱਢੇ ਜ਼ੀਰੋ, ਅਠਾਈਆਂ ਚ ਛੱਬੀ ਕੱਢੇ ਜ਼ੀਰੋ। ਇਸ ਕਰਕੇ ਨੌ ਟ੍ਰੇਸੀਬਲ ਪੜ੍ਹਾ ਦੇਣਾ ਬਾਅਦ ਚ।
ਉਧਰ ਦੇਖ ਲਓ ਉਹਦੇ ਵੱਲ ਵੀ।
ਤੇ ਕੀ ਉਹਨੇ ਫੇਕ ਆ ਯਾਤਰਾ ਖਰਾਬ ਕਰਤੀ, ਫਾਇਦਾ ਕੋਈ ਇਹਦਾ? ਖਿਲਾ ਦੇ ਤਾਂ ਦੋ ਮਿੰਟ ਉਹਨੂੰ
ਮੈਂ ਹੁਣ ਕੀ ਕਰਾਂ? ਖਿਲਾਇਆ, ਉਹ ਕਹਿੰਦੀ ਮੈਂ ਆਪੂ ਖਾਣਾ।
ਕਿਹਾ ਤੇ ਚੱਲ ਸੁਣਾ ਕਿਲੇ ਗਿਆ ਆਪੂ ਖਾਣਾ, ਚੱਲ ਦੇ ਏਦਾਂ ਕਿੱਲੇ ਕਹਿਣਾ, ਚੱਲ ਚੱਲ
ਚੱਲ ਠੀਕ ਆ, ਦੱਸੋ ਚੱਲ ਮੈਂ ਖਿਲਾਉਣੀ, ਮੈਂ ਖਿਲਾਵਾਂ। ਹੁਣ ਹੋਏ ਚਲਾਕ ਬਹੁਤ ਆ ਇਹਨੇ, ਹੁਣ ਦੇਖੀ ਖਾਣ ਲੱਗ ਪਣਾ।
ਲੈ ਲੈ। ਜਾਂ ਨਿਆਣੇ ਨੂੰ ਖਿਲਾਉਣਾ ਨਹੀਂ ਤਾਂ ਨਿਆਣਾ ਖਾਵੇ ਕਿੱਦਾਂ? ਲੈ ਤਾਂ ਕਹਿਣਾ ਹੀ ਉਹਨੇ ਇੱਕ ਵਾਰ, ਇੱਕ ਵਾਰੀ ਵੀ ਨਹੀਂ ਕਹਿਣਾ ਉਹਨੇ ਕੀ ਖਿਲਾਉਣਾ ਹੈਗਾ।
ਲੈ ਦੇਖੀ, ਇਹਨੇ ਮਾੜਾ ਜਿਹਾ ਹੀ ਖਾਣਾ ਮੇਰੇ ਕੋਲ। ਦੇਖ ਲਿਓ, ਦੇਖ ਲਿਓ, ਦੇਖ ਲਿਓ।
ਦੇ ਲਈ
ਔਰ ਇਹ ਖਾਂਦੀ ਨਹੀਂ ਮੇਰੇ ਕੋਲ, ਦੇਖਿਆ? ਔਰ ਹੋ ਗਈ ਨਾ ਜੋ। ਔਰ ਔਰ ਦੇ ਲੈ।
ਮੂੰਹ ਪੂਰਾ ਅੱਡ ਤਾਂ ਮਿੱਟੀ ਵਿਖਾਣਗੇ, ਪੂਰਾ ਅੱਡਦੀ ਮੂੰਹ
ਪਾਪਾ ਲਿਖਦਾ ਜ਼ੀਰੋ।
ਜ਼ੀਰੋ। ਤੇ ਸਹਿ ਤੂੰ ਵੀ ਦੱਸ ਦੇ ਹੁਣ ਕਿ ਕੁਰਕੁਰੇ ਲੇਸ ਨਹੀਂ ਖਾਣੇ, ਦੱਸੋ ਇਹਦੇ ਵਿੱਚ ਹੁਣ।
ਖਾਈ ਦੇ ਥੋੜੋ।
ਇਹ ਨੂਣੀ ਚੰਗੀ ਲੱਗਣ ਦੀ ਚੁੰਗੀ ਚੁੰਗੀ ਮੈਂ ਲੱਗਣ ਡਈ ਆਪਾਂ ਕੀ ਕਰੀਏ ਆ
ਹੂੰ ਕਿ ਮੈਂ ਬਿਮਾਰ ਹੋ ਗਈ, ਸਵੇਰੇ ਮੈਨੂੰ ਉਲਟੀਆਂ ਆਈਆਂ, ਤੇ ਇਸ ਕਰਕੇ ਸਾਰੇ ਬੱਚਿਆਂ ਨੂੰ ਮੈਂ ਅਪੀਲ ਕਰਦੀ ਹਾਂ, ਬੋਲ ਬੋਲ ਛੇਤੀ, ਬੋਲ ਛੇਤੀ, ਕੁਰਕੁਰੇ ਲੇਸ ਨਹੀਂ
ਕੀ ਦੀ
ਕੁਰਕੁਰੇ ਨਹੀਂ ਖਾਣੇ ਚਾਹੀਦੇ, ਨਾ ਚਾਕਲੇਟ, ਨਾ ਟੌਫੀਆਂ,
ਖਾਣੇ। ਚੰਗੀ ਤਰ੍ਹਾਂ ਬੋਲ, ਸਹੀ ਤਰ੍ਹਾਂ ਸਾਫ਼ ਬੋਲ, ਸਾਫ਼ ਬੋਲ,
ਚੱਲ ਆ ਗਿਆ, ਚੱਲ ਮੈਂ ਗਿਆ, ਚੱਲ ਮੈਂ ਗਿਆ।
ਕੁਛ ਨਹੀਂ ਖਾਣਾ ਚਾਹੀਦਾ ਬਾਹਰ ਦਾ।
ਸਹੀ ਤਰ੍ਹਾਂ ਖੜੀ ਹੋ ਕੇ ਸਾਫ਼ ਬੋਲ, ਸਾਫ਼ ਬੋਲ।
ਕੁਛ ਨਹੀਂ ਬਾਹਰ ਦਾ ਖਾਣਾ ਚਾਹੀਦਾ, ਨਾ ਲੇ, ਨਾ ਕੁਰਕੁਰੇ, ਨਾ ਚਾਕਲੇਟ, ਨਾ ਟੌਫੀਆਂ।
ਹਾਂ, ਜੇ ਖਾਓਗੇ ਫੇਰ ਕੀ ਲੱਗਣਾ?
ਠੀਕ ਆ, ਇਹਦੇ ਲੱਗਿਆ ਅੱਜ।
ਟੀਕਾ। ਤੇ ਜੇ ਬਾਹਰਲੀ ਚੀਜ਼ਾਂ ਤੁਸੀਂ ਖਾਓਗੇ ਤਾਂ ਟੀਕਾ ਲੱਗੂਗਾ, ਤੇ ਫਿਰ ਇਹ ਰੋਂਦੀ ਸੀਗੀ ਤੇ ਟੀਕਾ ਲੱਗਣਾ ਜੀ ਫਿਰ।
ਮੰਮਾ ਅਗਲਾ ਦੱਸ ਦੋ।
ਇਹ ਤੇ ਕਿੰਨੇ ਦੋ ਨੇ? ਟੂ।
ਕਿੱਥੇ?
ਯਾਰ ਉਹਨੂੰ ਲਕੀਰਾਂ ਨਾ ਆਉਂਦਾ ਵਿਚਾਰੀ ਨੂੰ ਸਿਖਾ ਦਿਓ ਤੁਹਾਨੂੰ।
ਹੂੰ
ਮੈਨੂੰ ਤਾਂ ਮੈਥ ਆਉਂਦਾ ਹੀ ਨਹੀਂ। ਉਹ ਲਕੀਰਾਂ ਨਾਲ ਨਿਆਣੇ ਨੂੰ ਸਿਖਾ ਦੇ, ਜਿਹੜਾ ਨਿਆਣਾ ਸਕੂਲੇ ਵੀ ਕਰ ਲਵੇ, ਜੇ ਉਹਨੂੰ ਪੇਪਰ 'ਚ ਵੀ ਆ ਗਿਆ ਤਾਂ। ਅਰੇ ਤੁਸੀਂ ਸਮਝਾਣਾ ਉਹਨੂੰ।
ਹੂੰ ਹਾਂ
ਹੂੰ ਕਰਾ ਦੋ, ਮੈਨੂੰ ਤਾਂ ਮੈਥ ਆਉਂਦਾ ਨਹੀਂ ਉਹ। ਹੂੰ।
ਸਿੱਖੋ ਫੇ, ਨਾਲ ਬੈਠ ਉਹਦੇ ਤੁਸੀਂ
ਲੈ ਹੁਣ ਮੈਂ ਸਿੱਖੀ ਆ ਨਾ ਮੈਥ, ਹੁਣ ਮੈਂ ਹੋਰ ਕੰਮ ਨਹੀਂ ਕਰਨਾ ਇੱਥੇ।
ਤੇ ਹੋਰ। ਹੁਣ ਨਲਾ ਦਿੱਤੀ ਗਈ ਹੈ ਨਾ, ਰੈਡੀ ਸ਼ੈਡੀ ਕਰਕੇ ਹੁਣ ਜੱਸੂ ਜਾ ਰਹੀ ਆਪਣੇ ਕੰਮ ਤੇ, ਆਪਣੇ ਕੰਮ ਤੇ ਜਾ ਰਹੀ ਹੈ ਜੀ।
ਸੈਰ ਕਰਨ ਇਹਨੂੰ ਝੂਟਾ ਦਵਾਉਣਾ ਹੀ ਪੈਂਦਾ ਜੱਸੂ ਮਾਣੀ ਨੂੰ,
ਜੱਸੂ ਨੂੰ ਝੂਟਾ ਦਵਾਉਣਾ ਹੀ ਪੈਂਦਾ।
ਨਹੀਂ ਤਾਂ ਇਹ ਸਾਰੀ ਰਾਤ ਨਹੀਂ ਸੌਂਦੀ।
ਹੁਣ ਆਪਾਂ ਜਾ ਰਹੇ ਹਾਂ ਜੀ ਸੈਰ ਕਰਨ। ਆ ਆਪਣੇ ਇੱਧਰ ਰਸਤਾ ਆ।
ਸੈਰ ਨੂੰ ਹੁਣ ਆਈ ਕਿਹਾ ਥੋੜੀ ਬਿਮਾਰ ਸੀ, ਆਪਾਂ ਕਿਹਾ ਥੋੜੀ ਸੈਰ ਕਰਵਾ ਦਈਏ ਇਹਨੂੰ।
ਹੂੰ ਆਪਾਂ ਜਾ ਰਹੇ ਹਾਂ ਇੱਧਰ
ਇਹ ਨਾ ਹੋਵੇ ਥੱਲੇ ਦੇਖ ਕੇ ਯਾਰ ਕੋਈ ਚੀਜ਼ ਨਾ ਹੋਵੇ।
ਤੇ ਆ ਇੱਧਰ ਖੇਤ ਆ ਸਾਡੇ ਸਾਰੇ, ਇੱਧਰ ਆਪਣੇ ਘਰ ਆ ਸਾਰੇ ਜੰਗਲ 'ਚ, ਜੰਗਲ 'ਚ ਸਾਡੇ ਘਰ ਆ ਜੀ, ਜੰਗਲ 'ਚ। ਆ ਜੰਗਲ ਏਰੀਆ ਸਾਡਾ, ਵਾਤਾਵਰਨ ਸ਼ੁੱਧ ਐਨਾ ਵੈਰੀ ਗੁੱਡ ਵਾਤਾਵਰਨ, ਖੁੱਲੀ ਸਾਂਸ, ਖੁੱਲਾ ਵਾਤਾਵਰਨ।
ਥੱਲੇ ਦੇਖ ਕੇ ਤੁਰ ਨਾ, ਪਿੱਛੇ ਤੁਰ, ਪਿੱਛੇ ਤੁਰ, ਮੈਂ ਕਿਹਾ ਪਿੱਛੇ ਤੁਰਨਾ।
ਆ ਘਾਹ
ਦੇਖ ਕੇ ਘਾਹ ਵਿੱਚ ਨਾ ਤੁਰੋ, ਬਰਸਾਤਾਂ ਦਾ ਮੌਸਮ।
ਤੇ ਦੇਖੋ ਕਿੰਨੀ ਸੋਹਣੀ ਲੋਕੇਸ਼ਨ ਆ। ਚਾਹੀ ਵੇ ਕਦਰੇ ਸੇ। ਕਾਲੂ ਦੇਖੋ ਕਿੱਧਰ ਘੂਮ ਰਹਾ ਹੈ, ਕਾਲੂ ਹਮਾਰਾ ਇਧਰ ਘੂਮ ਰਹਾ।
ਕੱਲ ਕੁੱਤੇ ਪੈ ਗਏ,
ਇੱਧਰ ਆ ਰਹੇ ਆਪਾਂ,
ਫਿਰ ਭੱਜਿਆ ਆਇਆ। ਕੱਲ ਦੂਜੇ ਏਰੀਏ ਚਲ ਗਿਆ ਕਾਲੂ, ਉੱਥੇ ਕੁੱਤੇ।
ਦੇਖੋ ਕਿਤਨੀ ਅੱਛੀ ਲੋਕੇਸ਼ਨ ਹੈ।
ਇੱਥੇ ਕਿੰਨੀ ਸੋਹਣੀ ਵੀਡੀਓ ਬਣਦੀ ਨਾ ਹੁਣ, ਸਾਫ ਬਣਦੀ।
ਹਮ ਤੇ ਸਾਫ਼ ਬਣਦੀ ਪਈ ਵੀਡੀਓ ਇੱਥੇ। ਉਹ ਕੁੱਲੀ ਤੇ ਲਾ ਕਿੱਦਾਂ ਘਾਹ ਉੱਗ ਗਿਆ, ਜਿਲੇ ਸੰਤਰੇ ਹੋਣੇ ਉਹਲੇ ਇੱਥੇ ਰਾਖੀ ਬੈਠਾ ਹੋਣਾ ਕੋਈ ਨਾ ਕੋਈ। ਚੱਲ ਆ ਜਾ। ਫਰਿੱਜ ਤੇ ਕਹਿੰਦੇ ਸਾਰੀ ਲੈਮੀਨੇਸ਼ਨ ਖਰਾਬ ਕਰਤੀ ਤੁਸੀਂ, ਦਿਖਾ ਜਾ ਕੇ।
ਗਾਇਸ ਜੇ ਤੁਸੀਂ ਸੇਬ ਲੈਣੇ ਹੋਣਗੇ ਨਾ, ਖਾ ਕੇ ਲਿਓ, ਖੱਟੇ ਆ, ਅੱਖਾਂ ਏਦਾਂ ਬੰਦ ਹੁੰਦੀਆਂ ਜਿੱਦਾਂ ਇਮਲੀ ਨਹੀਂ ਹੁੰਦੀ।
ਆਹ ਨਿੱਕੇ ਨਿੱਕੇ ਸੇਬ ਨਾਲ ਲਿਓ, ਖੱਟੇ ਆ। ਚੱਲ ਚੱਲ ਫੇ। ਪੁੱਛਿਆ ਕਹਿੰਦੇ ਮਿੱਠੇ ਆ, ਮਿੱਠੇ ਆ, ਕਹਿੰਦੇ ਮਿੱਠੇ ਆ ਖਾਣ ਦੇ ਵਿੱਚ।
ਆ ਜਿਹੜੀ ਲਾਈਨ ਲੈਮੀਨੇਸ਼ਨ ਆ ਨਾ, ਇਹ ਅਸੀਂ ਕੀਤੀ ਆ ਆਪ। ਜਿਹੜੀ ਸਾਡੀ ਆਪਣੀ ਪਿਛਲੀ ਲੈਮੀਨੇਸ਼ਨ ਆ ਆ ਆ ਵੇਖੋ,
ਅਸਲੀ ਲੈਮੀਨੇਸ਼ਨ ਆ ਆ ਜੀ, ਆ ਆ ਪਹਿਲੀ ਜਿਹੜੀ ਆ ਆ, ਇਹ ਉੱਪਰ ਆਪਾਂ ਹੋਰ ਕਰਤੀ ਇਹਦੇ, ਕਿਉਂਕਿ ਨਿਆਣੇ ਚਾਰੇ ਪੰਗੇ ਲੈਂਦੇ ਸੀਗੇ ਇਸ ਕਰਕੇ।
ਇਹ ਆਪਾਂ ਹੋਰ ਕਰਤੀ ਕਿ ਥੱਲੇ ਲਈ ਨਾ ਰੱਖੇ। ਹਾਂ,
ਤੇ ਆਪਾਂ ਕਮੈਂਟ ਇੱਕ ਆਇਆ ਸੀ, ਕਹਿੰਦੇ ਨਵੀਂ ਫਰਿੱਜ ਸੀ ਤੁਸੀਂ ਲੈਮੀਨੇਸ਼ਨ ਲਾ ਵੀ ਦਿੱਤੀ।
ਇੰਨੀ ਮਹਿੰਗੀ ਕਹਿੰਦੇ ਫਰਿੱਜ ਲਈ।
ਤੇ
ਨਹੀਂ ਜੀ, ਅਸੀਂ ਲੈਮੀਨੇਸ਼ਨ ਥੱਲੇ ਹੈਗੀ ਆ ਜਦੋਂ ਵੀ।
ਇਹ ਉੱਪਰ ਕੀਤੀ ਜਿਹੜੀ ਨਿਆਣੇ ਜਿਹੜੀ ਉੱਪਰਲੀ ਖਰਾਬ ਕਰ ਦੇਵੇ, ਥੱਲੜੀ ਜਿਹੜੀ ਸਹੀ ਰਵੇ।
ਹਾਂ, ਅਸੀਂ ਵੀ ਸਾਡੀ ਸੋਚ ਦੀ ਥੋੜੀ ਜਿਹੀ ਵੱਡੀ ਆ ਨਾ, ਆਪਾਂ ਕਿਹਾ ਜਦੋਂ ਸਾਡਾ ਕੋਈ ਘਰ ਨਵਾਂ ਆਊਗਾ ਜਾਂ ਬਣੂਗਾ, ਫਿਰ ਆਪਾਂ ਉੱਥੇ ਸੋਹਣੀ ਲੱਗੂਗੀ ਨਾ, ਫਿਰ ਆਪਾਂ ਲੈਮੀਨੇਸ਼ਨ ਲਾ ਕੇ ਨਵੀਂ ਕਰਾਵਾਂਗੇ।
ਹੂੰ
ਇਸ ਕਰਕੇ ਆਪਾਂ ਥੱਲੇ ਲੈਮੀਨੇਸ਼ਨ ਵੀ ਸੇਫ ਰੱਖੀ ਆ।
ਥੱਲੜੀ ਸੇਫ ਰਹਿਣ ਦਿੱਤੀ ਆ ਤੇ
ਪਤਾ ਕੀ ਗੱਲ ਆ, ਸਾਨੂੰ ਤਾਂ ਆਪ ਬੜੀ ਟੈਨਸ਼ਨ ਆਪਣੀ ਚੀਜ਼ਾਂ ਦੀ ਖਰਾਬ ਨਾ ਹੋਣ। ਪਤਾ ਕਿੰਨੀ ਟੈਨਸ਼ਨ ਰਹਿੰਦੀ, ਮਾੜਾ ਜਿਹਾ ਦੁੱਧ ਡੁੱਲ ਜਾਵੇ, ਮੇਰਾ ਤਾਂ ਕਹਿਣ ਲੱਗ ਪੈਂਦੀ ਹੋ ਦੁੱਧ ਡੁੱਲ ਗਿਆ ਵਿੱਚ।
ਹੂੰ ਤੇ ਇਸ ਕਰਕੇ ਇਹ ਲੈਮੀਨੇਸ਼ਨ ਆਪਾਂ ਦੁਬਾਰਾ ਕੀਤੀ ਹੈ।
ਹਾਲੇ ਸਾਡਾ ਚਾਅ ਵੀ ਨੀ ਪੂਰਾ ਹੋਇਆ।
ਤੇ ਹੁਣ ਜੀ ਬਣਾਉਣ ਲੱਗਿਆ ਜੀ ਇੱਧਰ ਰੋਟੀ, ਤੇ ਨਾਲ ਕੀ ਬਣਾਉਣਾ ਅੱਜ?
ਅਜੇ ਯਾਰ ਦਾਲ ਪਈ ਆ।
ਦਾਲ ਜਿਹੜੀ ਪਈ ਆ ਉਹੀ ਖਾਣੀ ਆ ਜੀ।
ਹਮ
ਤੇ ਮੈਂ ਆਪਣੇ ਲਈ ਬਣਾਈ ਸੀ ਪਨੀਰ ਦੀ ਭੁਰਜੀ, ਤੇ ਮੈਂ ਉਹ ਖਾਣੀ ਆ, ਤੇ ਇਹਨਾਂ ਨੇ ਦਾਲ ਖਾਣੀ ਆ।
ਜਦ ਜਾਈ ਮੈਂ ਬਸ ਰੋਟੀਆਂ ਲਾਣੀਆਂ
ਰੋਟੀਆਂ ਲਾਉਣੀਆਂ ਇਹਨਾਂ ਨੇ।
ਕੱਲ ਨੂੰ ਨਾ ਦੱਸਿਓ।
ਕੱਲ ਕੋਈ ਰੈਸਪੀ। ਉਹ ਲੱਲਾ ਫਰਿੱਜ ਬੰਦ ਹੀ ਆ ਖਰੇ ਕੱਲ ਦੀ,
ਹੈਂ?
ਸਵੇਰ ਦੀ ਬੰਦ ਆ ਖਰੇ। ਸਵੇਰੇ ਮੋਟਰ ਚਲਾਈ ਸੀ ਅੱਜ, ਠੰਡਾ ਪਿੱਛੋਂ ਕੁਛ ਠੰਡਾ ਬੰਦ ਸੀ, ਫਿਰ ਸਵੇਰ ਦੀ ਬੰਦ ਹੋਣੀ।
ਹੋਰ
ਉੱਦਾਂ ਹੀ ਰਹਿੰਦਾ ਉਦਾਂ, ਇਹਦਾ ਇਹ ਬੈਨੀਫਿਟ ਆ।
ਆਹੋ, ਦੇਖਾ ਬਰਫ ਹੈਗੀ। ਹਾਂ, ਬਰਫ ਜੰਮੀ ਆ ਹਲੇ।
ਸਵੇਰ ਦੀ ਬੰਦ ਆ ਤਾਂ ਭਾਫ ਨਿਕਲਦੀ, ਜਿੱਦਾਂ ਹੈਗਾ ਉੱਦਾਂ ਹੀ ਰਹਿੰਦਾ, ਚਾਹੇ ਬੰਦ ਰੱਖੋ।
ਹੂੰ।
ਤੇਰੇ ਲਈ ਮੋਟਰ ਚਲਾਈ ਸੀ, ਉਹਲੇ ਬੰਦ ਕਰਨੀ ਪਈ। ਪਾਣੀ ਯਾਰ ਬੰਦ ਕਰਿਆ ਕਰੋ। ਤੇ ਬਾਕੀ ਪਾਣੀ ਨੂੰ ਜਿੰਨਾ ਬਚਾਅ ਹੁੰਦਾ ਬਚਾਓ, ਇਹਦਾ ਟੂਟੀ ਚੱਲਦੀ ਰਹਿੰਦੀ ਆ। ਸਾਡੇ ਘਰ ਨਹੀਂ, ਹਰੇਕ ਦੇ ਘਰ ਦੀ ਚੱਲਦੀ ਰਹਿੰਦੀ ਉੱਦਾਂ ਤਾਂ, ਪਰ ਫੇਰ ਵੀ ਪਲੀਜ਼ ਰਿਕੁਐਸਟ ਆ ਸਾਰਿਆਂ ਅੱਗੇ, ਪਾਣੀ ਜਿਹੜਾ ਆ ਬਹੁਤ ਕੀਮਤੀ ਆ ਤੇ ਆਉਣ ਵਾਲੇ ਆਪਣੇ ਬੱਚਿਆਂ ਲਈ ਆਪਾਂ ਬਚਾ ਕੇ ਰੱਖਣਾ ਆ ਪਾਣੀ।
ਹੈਂ।